ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸਿਕਿਉਰਿਟੀ ਚ ਮੌੜ ਮਕਸੂਸਾ ਵਿਖੇ। ਇੱਥੇ ਬੋਲੀ ਹੈਗੀ ਤੇ ਟਰੈਕਟਰ ਦੀ ਹੈਗੀ ਤੇ ਸੰਦਾਂ ਦੀ। ਆਪਾਂ ਬਾਈ ਨਾਲ ਗੱਲ ਵੀ ਕਰਾਂਗੇ ਵੀ ਕਿਹੜੇ ਕਿਹੜੇ ਸੰਦ ਹੈਗੇ ਤੇ ਮਾਡਲ ਬਾਰੇ ਵੀ ਜਾਣਕਾਰੀ ਦੇਵਾਂਗੇ। ਬਹੁਤ ਘੱਟ ਰੇਟਾਂ ਤੇ ਹੈਗਾ। ਤੇ ਆਪਾਂ ਨਾ ਟਰੈਕਟਰ ਦੀ ਗੱਲ ਕਰਦੇ ਆਂ ਬਈ, ਕਿਹੜਾ ਮਾਡਲ ਟਰੈਕਟਰ ਆਪਣਾ?
ਦੋ ਹਜ਼ਾਰ ਦਸ ਮਾਡਲ ਹੈ ਜੀ।
ਹਾਂਜੀ ਵੀ ਜੀ।
ਇਹਦੀ ਦੋ ਲੱਖ ਦਾ ਵੀਹ ਹਜ਼ਾਰ ਕੀਮਤ ਪਾਈ ਵੀ ਹੈ।
ਦੋ ਲੱਖ ਵੀਹ ਹਜ਼ਾਰ ਰੁਪਏ ਰੇਟ ਕੀਮਤ ਹੈ ਜੀ।
ਹਾਂ, ਇਹਦੀ ਕੀਮਤ ਹੈ ਤੇ ਅੱਸੀ ਪਰਸੈਂਟ ਇਹਦੇ ਟਾਇਰ ਹੈ।
ਅੱਸੀ ਪਰਸੈਂਟ। ਹਾਂਜੀ।
ਹਾਂ, ਸਾਰਾ ਕੰਮ ਟਰੈਕਟਰ ਦਾ ਹੋਇਆ ਬਾਈ।
ਓਕੇ ਹੋਇਆ ਵਾ ਕੰਮ।
ਹਾਂਜੀ।
ਤੇ ਆਹ ਟਰੈਕਟਰ ਵੀ
ਪਚਵੰਜਾ ਸੌ ਹਾਰਸ ਪਾਵਰ।
ਪਚਵੰਜਾ ਹਾਰਸ ਪਾਵਰ।
ਹਾਂਜੀ।
ਟਾਇਰ ਵੀ ਲਗਭਗ ਦੇਖੋ, ਮੂਹਰਲੇ ਟਾਇਰ ਸੱਤਰ ਪਰਸੈਂਟ ਦੇ ਹੋਣਗੇ, ਆਹ ਲਗਭਗ ਅੱਸੀ ਪਰਸੈਂਟ ਆ ਟਾਇਰ। ਆਹ ਦੇਖੋ ਚਾਰੇ ਪਾਸੇ। ਤੇ ਬਾਕੀ ਆ ਇੰਜਨ ਉਂਜਨ ਪੂਰਾ ਸਾਫ਼ ਪਿਆ ਹੈਗਾ ਚਾਰੇ ਪਾਸੇ ਜਮਾ। ਤੇ ਇੱਧਰ ਆਪਾਂ ਗੱਲ ਕਰ ਲਈਏ, ਪਿੱਛੇ ਆ ਜਾਓ ਮਾੜਾ। ਆਹ ਦੇਖੋ ਜੀ, ਪਿੱਛੋਂ ਵੀ ਚੈੱਕ ਕਰ ਲਓ, ਜਮਾ ਸਾਫ਼ ਹੈ ਟਰੈਕਟਰ ਪੂਰਾ ਹੁੱਕ ਹੁੱਕ ਦਾ। ਤੇ ਟਰੈਕਟਰ ਚੱਲਿਆ ਵਾ, ਸਿਕਿਉਰਿਟੀ ਜਾਇਆ ਵਾ। ਕਿੰਨੇ ਟਾਈਮ ਬਾਅਦ ਬੋਲੀ ਕਰਵਾਉਣੀ ਪੈਂਦੀ ਹੁੰਦੀ ਜੀ ਆਪਾਂ ਨੂੰ?
ਇਹ ਜੀ ਪੰਜ ਸਾਲਾਂ ਬਾਅਦ।
ਪੰਜ ਸਾਲਾਂ ਬਾਅਦ। ਪੰਜ ਸਾਲ ਬਾਅਦ। ਕਿਹੜਾ ਮਾਡਲ ਆ ਗਿਆ ਇਹ ਟਰੈਕਟਰ?
ਇਹ ਦੋ ਹਜ਼ਾਰ ਦਸ ਹੈ ਜੀ, ਜਦੋਂ ਪੰਜ ਸਾਲਾਂ ਬਾਅਦ ਮਹਿਕਮੇ ਵੱਲੋਂ ਬੋਲੀ ਰੱਖੀ ਜਾਂਦੀ ਹੈ ਸਰਕਾਰੀ।
ਦੋ ਹਜ਼ਾਰ ਹਾਂਜੀ ਹਾਂ, ਇਹ ਉਮਰ ਤਾਂ ਹੁਣ ਚਾਲੂ ਚਾਲੂ ਹਾਲਤ ਸੀਗਾ ਹੁਣ ਆਪਣਾ ਇਹ?
ਹਾਂਜੀ ਹਾਂ, ਚਾਲੂ ਹਾਲਤ ਹੈ ਚਾਹੀ, ਸਾਰਾ ਕੰਮ ਹੋਇਆ ਵਾ ਟਰੈਕਟਰ ਦਾ।
ਓਕੇ ਡਨ ਆ ਸਾਰਾ ਕੰਮ।
ਹਾਂਜੀ, ਡਨ ਹੈ ਜੀ।
ਠੀਕ ਹੈ ਬਈ।
ਹਾਂਜੀ।
ਇੱਧਰ ਆਪਾਂ ਟਾਇਰ ਸਾਰੇ ਦੇਖ ਲਓ, ਨਿਗਾਹ ਮਾਰ ਲਓ ਸਾਰਾ ਕੁਛ। ਤੇ ਆਹ ਵੀ ਦੇਖ ਲਓ ਬਈ ਇੱਧਰ। ਤੇ ਇਹ ਸਮਾਨ ਸਮੂਨ ਕੀ ਹੋਊਗਾ ਨਾਲ ਇਹਦੇ?
ਸਮਾਨ ਤਾਂ ਜੀ ਬਸ ਆਹੀ ਹੈ ਵੀ ਬਸ, ਹੋਰ ਤਾਂ ਇਹਦੇ ਨਾਲ।
ਡਰਾਈਵਰ, ਡੰਡਾ, ਸਾਰਾ ਕੁਝ ਜਿਹੜਾ ਆਉਂਦਾ ਹੁੰਦਾ ਆਮ ਤੌਰ ਤੇ।
ਹਾਂ ਹਾਂ, ਡਰਾਈਵਰ ਹੈਗੀ ਹੈ।
ਠੀਕ ਹੈ, ਤੇ ਡੰਡਾ ਹੋਊਗਾ।
ਹਾਂ, ਡੰਡਾ ਵੀ ਹੈਗਾ ਜੀ।
ਠੀਕ ਹੈ ਸਾਰਾ ਕੱਤੇ ਕਾਪੀ ਕੋਈ ਨੌ ਚੜੂਗਾ ਅਗਲੇ ਆਪਣੇ?
ਹਾਂਜੀ ਹਾਂ, ਅਗਲੇ ਨੌ।
ਨੌ ਚੜਾ ਕੇ ਦੇਵਾਂ ਕਾਗਜ਼ਾਂ ਕਰ ਬਾਈ।
ਹਾਂਜੀ ਹਾਂ, ਨੌ ਹੋ ਚੜੂਗਾ ਅਗਲੇ ਦੇ, ਕਾਪੀ ਬਣੀ ਵੀ ਹੈ ਟਰੈਕਟਰ ਦੀ।
ਠੀਕ ਹੈ ਬਈ। ਕਾਪੀ ਬਣੀ ਵੀ ਹੈ ਟਰੈਕਟਰ ਦੀ, ਤੇ ਆਪਾਂ ਨੌ ਕਰਵਾ ਕੇ ਦੇਵਾਂਗੇ।
ਹਾਂ ਹਾਂ। ਹਾਂਜੀ ਹਾਂਜੀ।
ਆਹ ਦੇਖੋ ਟਰੈਕਟਰ ਵੀ ਦੇਖ ਲਓ ਵੀ ਪੂਰਾ ਵਧੀਆ ਪਿਆ ਹੈਗਾ ਸਾਫ਼। ਤੇ ਇਹ ਪੰਜ ਸਾਲਾਂ ਬਾਅਦ ਇਹਨੂੰ ਬੋਲੀ ਕਰਾਉਣੀ ਪੈਣੀ ਹੈ, ਜ਼ਰੂਰੀ ਹੁੰਦੀ ਹੈਗੀ ਬੋਲੀ ਕਰਾਉਣੀ, ਤਾਂ ਹੀ ਟਰੈਕਟਰ ਵੇਚਣਾ ਪੈਂਦਾ। ਸਕਿਉਰਟੀ ਨੂੰ ਕੋਈ ਇਹ ਨਹੀਂ ਜ਼ਰੂਰਤ ਹੁੰਦੀ ਵੀ ਟਰੈਕਟਰ ਆਪਣਾ ਖਰਾਬ ਹੋ ਗਿਆ ਆਪਾਂ ਤਾਂ ਵੇਚਦੇ ਹਾਂ। ਚਾਰ ਪਾਸੇ ਕੰਮ ਲੈਂਦੇ ਆ ਪੂਰਾ। ਪਚਵੰਜਾ ਹਾਊਸ ਪਾਵਰ ਆ ਇਹ ਟਰੈਕਟਰ, ਨਿਊ ਹਾਲੈਂਡ, ਪੂਰਾ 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 ਸਾਫ਼ ਪਿਆ।
ਹਾਂਜੀ ਹਾਂ।
ਦੇਖੋ ਉਧਰ ਰੀਨਲ ਆ ਇਹ, ਕੋਈ ਇਹ ਚ ਹੋਣੀਗਾ ਰੰਗ ਨਹੀਂ, ਕੋਈ ਰੋਮ ਨਹੀਂ, ਕਿ ਜਮਾ ਓਰੀਜਨਲ ਹੈਗਾ ਰੰਗ ਉਹੀ ਹੈ ਸਾਰਾ ਕੁਝ। ਇਹਦੇ ਚੈੱਕ ਕਰਕੇ ਸਾਰਾ ਪੂਰਾ ਸਾਫ਼ ਪਿਆ ਟਰੈਕਟਰ। ਹਾਂ, ਲੈਟਰਨ ਕੋਣ ਕੰਮ ਪੂਰਾ ਹੋਇਆ ਵੀ ਆਪਣਾ ਇਹ?
ਹਾਂਜੀ ਹਾਂ, ਸਾਰਾ ਕੰਮ ਓਕੇ ਹੈ।
ਹੁਣ ਆਪਾਂ ਵਰਤੇ ਹੋ, ਲਾਈਟ ਉੱਟ ਚੱਲਦੇ ਸਾਰੀਆਂ, ਤੇ ਬੈਟਰੀ ਬੂਟਰੀ ਓਕੇ ਜਮਾ, ਚਲਾ ਕੇ ਤੋਰੋਗੇ?
ਹਾਂਜੀ ਹਾਂ, ਲਾਈਟਾਂ ਚੱਲਦੀਆਂ ਜੀ। ਬੈਟਰੀ ਵੀ ਓਕੇ ਹੈ ਜੀ, ਨਵੀਂ ਧਰਾਈ ਵੀ ਹੈ। ਹਾਂਜੀ ਹਾਂਜੀ ਹਾਂ।
ਤੇ ਹੋਰ ਸੰਦ ਕਿਹੜਾ ਆਪਣੇ ਕੋਲ ਇਹ?
ਅ, ਸੰਦ ਜੀ ਆ ਚਾ ਮੱਕੀ ਕਟਰ ਮਸ਼ੀਨ ਹੈ ਜੀ।
ਇਹ ਚਾਰ ਵਾਲੀ ਮਸ਼ੀਨ ਹੈ ਕਾ ਇੱਕ ਚਾਰ ਵਾਲੀ ਮਸ਼ੀਨ, ਇਹ ਵੀ ਅਹ, ਵਿਕਾਊ ਹੈ।
ਹਾਂਜੀ
ਇਹਦਾ ਰੇਟ ਦਾ ਕੀ ਰੇਟ ਆ ਦਾ ਬਈ?
ਹਾਂਜੀ। ਇਹਦਾ ਜੀ ਇੱਕ ਛੇ ਹੈਗਾ।
ਇੱਕ ਲੱਖ ਛੇ ਹਜ਼ਾਰ ਰੁਪਏ ਦਾ ਰੇਟ ਦਾ ਰਹੇਗਾ।
ਹਾਂ ਹਾਂ, ਦੋ ਸੀਜ਼ਨ ਲਾਏ ਵੇ ਜੀ, ਸਾਰਾ ਕੰਮ ਇਹਦਾ ਵੀ ਓਕੇ ਹੀ ਹੈ।
ਤੇ ਓਕੇ, ਦੋ ਚੀਜ਼ ਲਾਏ ਵੇ ਹੈ, ਇਹ ਜਮਾ ਓਕੇ ਹੈ।
ਹਾਂ ਹਾਂ।
ਕਹਿੰਦਾ ਟਰੈਕਟਰ ਲੈ ਗਿਆ, ਨਾਲ ਲੈ ਗਿਆ, ਨਾਲ ਹੀ ਮਸ਼ੀਨ ਪੈ ਜੂ ਉਹਦੇ ਪਿੱਛੇ, ਟਰੈਕਟਰ ਦੇ ਪਿੱਛੇ।
ਹਾਂਜੀ ਹਾਂ।
ਤੇ ਇਹਦੇ ਮਾੜਾ ਦਿਖਾ ਦੇ ਵੀਡੀਓ ਸਾਰੀ ਹੈ ਆਪਣੀ।
ਪੁਲੀ ਪਾਲੀ ਸਾਰਾ ਕੁਛ ਇਹਦਾ ਨਾਲ ਹੀ ਹੈ ਜਿਵੇਂ ਸੇਮ।
ਸਾਰਾ ਸਾਰਾ ਨਾਲ, ਸਾਰਾ ਸਮਾਨ ਨਾਲ ਮਿਲੂਗਾ।
ਹਾਂਜੀ ਹਾਂ।
ਹਾਂ, ਸ਼ਕਤੀਮਾਨ ਦੀ ਇਹ ਮਸ਼ੀਨ ਹੈ, ਚਾਰ ਮਸ਼ੀਨ, ਅਠਾਰਾਂ ਅਠਾਰਾਂ ਮਾਡਲ ਹੈ ਜੀ ਇਹ।
ਹਾਂ, ਅਠਾਰਾਂ ਮਾਡਲ ਹੈ ਜੀ ਇਹ। ਹਾਂਜੀ ਹਾਂ, ਅਠਾਰਾਂ ਮਾਡਲ ਹੈ।
ਇਹਦਾ ਰੇਟ ਰੱਖਿਆ, ਸਰਕਾਰੀ ਰੇਟ ਹੈਗਾ ਇੱਕ ਲੱਖ ਛੇ ਹਜ਼ਾਰ ਰੁਪਏ ਦਾ ਰੇਟ ਸਰਕਾਰੀ ਹੈਗਾ, ਇਹ ਸਰਕਾਰੀ ਰੇਟ ਹੈ।
ਹਾਂ ਹਾਂਜੀ।
ਇਹ ਉਦੋਂ ਬਾਅਦ ਬੋਲੀ ਲਾ ਸਕਦੀ ਹੈ ਕਿਸੇ ਇੱਕ ਲੱਖ ਛੇ ਤੋਂ ਸੱਤ ਵੀ ਲੈ ਸਕਦੀ ਹੈ।
ਹਾਂਜੀ ਹਾਂ। ਹਾਂ।
ਆ ਦੇਖੋ ਸਾਰਾ ਸਮਾਨ ਮਿਲੂ, ਡੰਡਾ ਇੱਕ ਡੰਡਾ ਹੋਰ ਵੀ ਹੈ, ਉਹ ਵੀ ਨਾਲ ਮਿਲੂਗਾ, ਨਾਲ ਸਮਾਨ ਸਾਰਾ ਕੁਝ ਨਾਲ ਮਿਲੂਗਾ ਇਹਦੇ।
ਹਾਂਜੀ ਹਾਂ, ਉਹ ਵੀ ਨਾਲ ਦੇਵਾਂਗੇ। ਹਾਂਜੀ ਹਾਂ।
ਤੇ ਆਪ ਦੇ ਚੈੱਕ ਕਰੋ ਸਮਾਰ ਕੇ, ਪੂਰੀ ਵਧੀਆ ਪਈ ਹੈ, ਸਾਫ਼ ਪਈ ਹੈ ਮਸ਼ੀਨ। ਇਹ ਦੋ ਤਿੰਨ ਸੀਜ਼ਨ ਲਾਏ ਕਹਿੰਦੇ, ਉਦੋਂ ਚਲਾਈ ਨਹੀਂ ਸੀਜ਼ਨ।
ਹਾਂਜੀ ਹਾਂ, ਦੋ ਸੀਜ਼ਨ ਲਾਏ ਵੇ।
ਠੀਕ ਹੈ ਜੀ। ਇੱਕ ਆ ਇੱਕ ਰੇਜਰ, ਇੱਕ ਕੰਪਿਊਟਰ ਰੇਜਰ ਆ ਵੀ, ਇਹ ਕੀ?
ਹਾਂ ਹਾਂ ਹਾਂਜੀ ਹਾਂ, ਲੇਜ਼ਰ ਲੈਵਲ ਹੈ।
ਹਾਂਜੀ,
ਇਹ ਹੈਗਾ ਦ- ਦੋ ਹਜ਼ਾਰ ਸਤਾਰਾਂ ਮਾਡਲ।
ਦੋ ਹਜ਼ਾਰ ਸਤਾਰਾਂ ਮਾਡਲ ਹੈ ਇਹ,
ਇਹਦੇ ਨਾਲ ਵੀ ਇਹਦੇ ਨਾਲ ਵੀ ਤਿੰਨ ਸੀਜ਼ਨ ਲਾਏ ਵੇ।
ਇਹਦੇ ਨਾਲ ਤਿੰਨ ਸੀਜ਼ਨ ਲੱਗੇ, ਦੋ ਹਜ਼ਾਰ ਸਤਾਰਾਂ ਮਾਡਲ ਹੈਗਾ।
ਹਾਂ ਹਾਂ,
ਤੇ ਇਹਦਾ ਰੇਟ ਕੀ ਕੀ ਤਰ੍ਹਾਂ ਬੋਲੀ ਰੇਟ ਕੀ ਇਹਦਾ ਜੀ?
ਇਹਦਾ ਹੀ ਰੇਟ ਹੈਗਾ ਦੋ ਲੱਖ ਪੰਜ ਹਜ਼ਾਰ।
ਦੋ ਲੱਖ ਪੰਜ ਹਜ਼ਾਰ ਰੁਪਿਆ ਸਰਕਾਰੀ ਰੇਟ ਹੈਗਾ ਇਹ।
ਹਾਂਜੀ ਹਾਂ।
ਉਦੋਂ ਬਾਅਦ ਬੋਲੀ ਲੱਗੂਗੀ, ਭਾਵੇਂ ਪੰਜ ਤੋਂ ਸੱਤ ਲੱਖ ਜੇ, ਅੱਠ ਲੱਖ ਜੇ, ਇਦੋਂ ਘੱਟ ਮੁੱਲ ਤੇ ਮਿਲਣਾ ਨਹੀਂਗਾ। ਬਾਕੀ ਇਹ ਸਾਫ਼ ਪਿਆ, ਟਾਇਰ ਟੂਰ ਪੂਰੇ ਵਧੀਆ ਪਏ ਹੈਗੇ, ਜਮਾ ਨਾਲ ਦੇ ਆ, ਪਤਾ ਲੱਗ ਜੂ ਵੀ ਟਾਇਰ ਕਿੰਨੇ ਪਏ ਆ।
ਹਾਂਜੀ ਹਾਂ, ਟਾਇਰ ਨਾਲ ਦੇ ਹੀ ਆਈ ਜਮਾ ਨਵੇਂ ਪਏ ਆ। ਹਾਂਜੀ ਹਾਂ, ਹਾਂਜੀ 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 ਹਾਂ, ਹਾਂਜੀ ਹਾਂ।
ਇੰਨਾ ਕੀ ਚੱਲਿਆ ਵਾ ਇਹ? ਇਹ ਟਾਇਰ ਚੱਲਿਆ ਬਹੁਤ ਘੱਟ ਹੈਗਾ, ਟਾਇਰ ਬਹੁਤ ਪਏ, ਨਵੇਂ ਹੀ ਪਏ ਆ ਟਾਇਰ ਜਮਾ ਇਹ, ਲਗਭਗ ਸੱਤਰ ਅੱਸੀ ਫੁੱਟ ਟਾਇਰ ਪਏ ਹੈਗੇ।
ਸਰ ਹੈਗੇ ਆ ਜੀ, ਹੈਗੇ ਆ, ਪਝੱਤਰ ਪਰਸੈਂਟ ਟਾਇਰ ਪਏ ਆ ਜੀ।
ਹਾਂ, ਤੇ ਆਹ ਦੇਖੋ ਬ੍ਰਾਂਡ ਵੀ ਤੁਹਾਡੇ ਕੋਲ ਸਾਹਮਣੇ ਆਈ ਜਾਂਦਾ ਹੈਗਾ, ਬ੍ਰਾਂਡ ਵੀ ਆ ਗਿਆ ਤੇ ਸਾਫ਼ ਟਾਇਰ ਪਿਆ, ਸਟicker ਲਏ ਨਹੀਂ ਹਜੇ ਤੱਕ, ਇਹ ਸਿਕਿਉਰਿਟੀ ਕਰਕੇ ਆ।
ਹਾਂਜੀ ਹਾਂ, ਹਾਂਜੀ ਹਾਂ, ਪਨੇ ਹਾਂਜੀ ਹਾਂ, ਪਨੇਸਰ ਵਾਲਾ ਹੁੰਦਾ ਗਾ।
ਇਹ ਪਨੇਸਰ ਵਾਲਿਆਂ ਦਾ ਠੀਕ ਹੈ ਜੀ, ਪਨੇਸਰ ਵਾਲਿਆਂ ਦਾ ਹੁਣ ਦਿਖਾ ਦਿੱਤਾ।
ਹਾਂ ਹਾਂਜੀ ਹਾਂਜੀ ਹਾਂ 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 ਹਾਂ, ਸੀਜ਼ਨ ਲਾਏ ਵੇ ਜੀ, ਸੀਜ਼ਨ ਲਾਇਆ ਵਾ ਇਹਦਾ।
ਤੇ ਕੰਮ ਕੁੰਮ ਪੂਰਾ ਚੱਲਦਾ ਹੁਣ ਇਹ? ਸੀਜ਼ਨ ਤਾਂ ਲਾਇਆ ਹੋਇਆ ਕੀ? ਠੀਕ ਹੈ, ਲਾਇਆ ਹੋਇਆ ਬਸ। ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ ਪੂਰਾ ਵਧੀਆ ਪਿਆ ਜੀ। ਜੇ ਕਿਸੇ ਵੀਰ ਨੇ ਲੈਣਾ ਹੋਵੇ, ਇਹਨੇ ਬੋਲੀ ਕਿੰਨੀ ਤਰੀਕ ਨੂੰ ਹੋਊਗੀ? ਪਰ ਬੋਲੀ ਇਹਨਾਂ ਦੀ ਤੇਰਾਂ ਤਰੀਕ, ਕੱਲ ਨੂੰ ਤੇਰਾਂ ਤਰੀਕ ਨੂੰ ਬੋਲੀ ਬੋਲੀ ਹੋਣੀ ਹੈ।
ਤੇਰਾਂ ਤਰੀਕ ਨੂੰ ਜੀ, ਦਿਨ ਮੰਗਲਵਾਰ ਕੱਲ੍ਹ ਨੂੰ।
ਤੇ ਆਪਣਾ ਐਡਰੈਸ ਦੱਸ ਦਿਓ ਕਿਹੜਾ, ਕਿੱਥੇ ਆ ਬੰਦਾ।
ਹਾਂਜੀ। ਐਡਰੈਸ ਜੀ ਦੇ ਮੌੜ ਮਸੂਥਾ, ਬਹੁਮੰਤਮੀ ਖੇਤੀਬਾੜੀ ਸਹਿ- ਸਹਿਕਾਰੀ ਸਭਾ।
ਠੀਕ, ਇਹ ਪਿੰਡ ਮੌੜ ਮਕਸੂਥਾ ਪੈ ਜਾਂਦਾ ਹੈਗਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ, ਤਪਾ ਭਦੌੜ ਰੋਡ ਪੈ ਜਾਂਦਾ ਹੈਗਾ, ਉੱਥੇ ਆ ਜਾਂਦਾ।
ਹਾਂ।
ਤੇ ਬਾਈ ਮੋਬਾਈਲ ਨੰਬਰ ਦਿਓ ਕੋਈ ਮੈਨੂੰ, ਕੋਈ ਕਨੈਕਟ ਕਰਨਾ ਹੁੰਦਾ ਕਿਸੇ ਨੇ।
ਮੋਬਾਈਲ ਨੰਬਰ ਜੀ ਅਠਾਨਵੇਂ ਸੱਤ ਸੌ ਇਕਹੱਤਰ ਬਹੱਤਰ ਦੋ ਸੌ ਅੱਸੀ ਹੈ ਜੀ ਸੈਕਟਰੀ ਦਾ।
ਅਠਾਨਵੇਂ ਸੈਕਟਰੀ ਦਾ ਨੰਬਰ ਹੈਗਾ, ਕਿਹਨੂੰ ਜ਼ਰੂਰਤ ਹੈ ਬਈ ਉਹ ਫੋਨ ਕਰ ਲੈਣਾ ਸੈਕਟਰੀ ਸਾਹਿਬ ਨੂੰ, ਠੀਕ ਹੈ ਨਾ।
ਹਾਂਜੀ ਹਾਂ। ਹਾਂਜੀ ਹਾਂ।
ਤੇ ਆ ਬਾਕੀ ਟਰੈਕਟਰ ਸਾਰੇ ਖੜੇ ਆ, ਟਰੈਕਟਰ ਖੜਾ ਇੱਧਰ ਤੇ ਚਾਰ ਵਾਲੀ ਮਸ਼ੀਨ ਹੈ। ਤੇ ਕੰਪਿਊਟਰ ਕਿਸੇ ਲੈਣਾ ਹੋ ਵੀਰ ਨੇ, ਉਹ ਕਨੈਕਟ ਕਰ ਸਕਦਾ। ਤੇਰਾਂ ਤਰੀਕ ਨੂੰ ਬੋਲੀ ਹੈਗੀ, ਪਿੰਡ ਮੌੜ ਮਕਸੂਥਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਦੁਬਾਰਾ ਦੱਸ ਦਿਓ ਫਿਰ ਇੱਕ ਵਾਰੀ ਹੋਰ
ਅਠਾਨਵੇਂ ਸੱਤ ਸੌ ਇਕਹੱਤਰ ਹੈ ਜੀ ਬਹੱਤਰ ਦੋ ਸੌ ਅੱਸੀ।
ਬਾਈ। ਸਤਿ ਸ੍ਰੀ ਅਕਾਲ। ਬਾਕੀ ਸਰ।